ਸਾਡੇ ਪੂਰੇ ਪੰਜਾਬ ਦੇ ਕਿਸਾਨ ਇਸ ਵਾਰ ਇਸ ਟਾਈਮ ਰੋਡਾਂ ਤੇ ਆ, ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ, ਫਸਲਾਂ ਬਚਾਉਣ ਵਾਸਤੇ। ਸਰਕਾਰ ਜੋ ਮੰਦਭਾਗੀ, ਜੋ ਮਾੜੇ ਕਾਨੂੰਨ ਲੈ ਕੇ ਆਈ ਹੈ, ਅਸੀਂ ਉਹਦੇ ਵਿਰੋਧ ਵਿੱਚ ਪੂਰੇ ਪੰਜਾਬ 'ਚ ਅੱਜ ਅਹ, ਮੋਟਰ ਰੈਲੀ ਮਾਰਚ ਕੀਤਾ।
ਜਿਹੜੀ ਆ ਸਰਕਾਰ ਧੱਕਾ ਦੇ ਉੱਤੇ ਚੜ੍ਹਦੀ ਹੁੰਦੀ ਆ, ਜ਼ਮੀਨਾਂ ਲੋਕਾਂ ਦੇ ਐਕਵਾਇਰ ਕਰਦੀ ਫਿਰਦੀ ਆ। ਆ ਘਰਾਲੇ ਪਿੰਡ ਦੇ ਵਿੱਚ ਅਠਾਸੀ ਕਿੱਲੇ ਜ਼ਮੀਨ ਜਿਹੜੀ ਆ ਐਕਵਾਇਰ ਕਰਦੀ ਫਿਰਦੀ ਆ, ਤੇ ਇਹਨੂੰ ਅਸੀਂ ਉਸ ਰੋਸ ਮਾਰਚ ਕਰਦੇ ਮੋਟਰਸਾਈਕਲ ਮਾਰਚ ਕੱਢ ਰਹੇ ਆ।
ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਪੈਲੀ ਜਿਹੜੀ ਐਕਵਾਇਰ ਕੀਤੀ ਜਾ ਰਹੀ ਹੈ ਧੱਕੇ ਦੇ ਨਾਲ। ਤੇ ਸੈਕੰਡਲੀ ਇੱਕ ਜਿਹੜਾ ਉਹ ਚਿੱਪ ਵਾਲੇ ਮੀਟਰਾਂ ਦਾ ਜ਼ਿਆਦਾ ਸੰਬੰਧ ਹੈ, ਜਿਹੜੇ ਪਿੰਡਾਂ ਦੇ ਵਿੱਚ ਲਾਏ ਜਾ ਰਹੇ ਨੇ ਧੱਕੇ ਦੇ ਨਾਲ। ਅਸੀਂ ਉਹਦਾ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੋਨ ਹੀ ਹਿੰਦਰੀ ਜੀ, ਪੂਰੇ ਜੋਨ ਜਗ੍ਹਾ ਪੂਰਾ ਗੁਰਦਾਸਪੁਰ ਸਾਡਾ। ਅੱਜ ਜੋ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਬਾਰੇ ਜੋ ਲੋਕਾਂ ਨੂੰ ਤੰਗ ਕੀਤਾ, ਕਿਸਾਨਾਂ ਜ਼ਮੀਨਾਂ ਹੜੱਪਣ ਲਈ ਕਾਰੇ ਕਰ ਰਹੀ ਹੈ, ਉਹਨੂੰ ਰੋਕਣ ਵਾਸਤੇ ਸਾਡੇ ਪੂਰੇ ਪੰਜਾਬ ਦੇ ਕਿਸਾਨ ਇਸ ਵਾਰ ਇਸ ਟਾਈਮ ਰੋਡਾਂ ਤੇ ਆ, ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ, ਫਸਲਾਂ ਬਚਾਉਣ ਵਾਸਤੇ। ਸਰਕਾਰ ਜੋ ਮੰਦਭਾਗੀ, ਜੋ ਮਾੜੇ ਕਾਨੂੰਨ ਲੈ ਕੇ ਆਈ ਹੈ, ਅਸੀਂ ਉਹਦੇ ਵਿਰੋਧ ਵਿੱਚ ਪੂਰੇ ਪੰਜਾਬ 'ਚ ਅੱਜ ਅਹ, ਮੋਟਰ ਰੈਲੀ ਮਾਰਚ ਕੀਤਾ ਆ ਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਇਹ ਜ਼ਮੀਨਾਂ ਆਪਣੀਆਂ ਨਹੀਂ ਜਾਣ ਦੇਣੀਆਂ ਤੇ ਨਾ ਸਾਡਾ ਧੱਕਾ ਕਰੋ, ਨਾ ਧੱਕਾ ਹੋਣ ਦੇਵਾਂਗੇ। ਹੁਣ ਮਰਨ ਮਰਾਉਣ ਤੇ ਗੱਲ ਆਈ ਹੈ ਤੇ ਇਸ ਕਰਕੇ ਆਪਣੀਆਂ ਫਸਲਾਂ ਨਸਲਾਂ ਬਚਾਉਣੇ, ਇਸ ਕਰਕੇ ਪੂਰਾ ਵੱਡੇ ਇਕੱਠ ਕਰਕੇ ਪੂਰੇ ਪੰਜਾਬ 'ਚ ਅੱਜ ਅਹ, ਮੋਟਰ ਮਾਰਚ ਕਰਾਇਆ ਰਿਹਾ। ਇੱਕ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ। ਇੱਕ ਨੈਸ਼ਨਲ ਹਾਈਵੇ ਜੋ ਅਹ, ਬੜਾ ਬੰਦਿਆ ਵਾ, ਉਹਦੇ ਕਿਸਾਨਾਂ ਦੇ ਬਕਾਇਆ ਦਿੱਤਾ ਜਾ ਰਿਹਾ। ਜਿਹਨਾਂ ਦੇ ਕਿਸਾਨਾਂ ਦਾ ਬਕਾਇਆ ਨਹੀਂ ਪਾਇਆ ਜਾਊਗਾ, ਉਹ ਵੀ ਆਪ ਜ਼ਮੀਨਾਂ ਦੇ ਆਪ ਕਬਜ਼ਾ ਨਹੀਂ ਕਰਨ ਦੇਵਾਂਗੇ। ਤੇ ਬਾਕੀ ਜੋ ਲੈਂਡ ਪੂਲਿੰਗ ਪਾਲਿਸੀ ਆ, ਇਹ ਭਗਵੰਤ ਮਾਨ ਕਹਿਣਾ ਚਾਹੁੰਦੇ ਆ, ਇਹ ਤੇਰੀ ਪਾਸ ਨਹੀਂ ਹੋਣ ਦੇਵਾਂਗੇ, ਨਾ ਹੀ ਇਹ ਕਰਨ ਦੇਵਾਂਗੇ, ਨਾ ਕਬਜ਼ੇ ਹੋਣ ਦੇਵਾਂਗੇ। ਸਾਡੀਆਂ ਜ਼ਮੀਨਾਂ ਸਾਡੀਆਂ ਮਾਵਾਂ ਨੇ, ਆਈ ਉਹਨਾਂ ਤੇ ਆਪਣਾ ਸਿਰ ਦੇ ਦਾਂਗੇ, ਲੇਕਿਨ ਜ਼ਮੀਨਾਂ ਨਹੀਂ ਦੇਵਾਂਗੇ। ਹਾਈ ਕੋਰਟ ਨੇ ਚਾਰ ਹਫ਼ਤੇ ਦੀ ਰੋਕ ਲਾਈ, ਸਟੇ ਦਿੱਤੀ ਹੈ। ਅਸੀਂ ਕਹਿੰਦੇ ਸਰਕਾਰ ਨੂੰ ਧੱਕਾ ਲੱਗੂਗਾ। ਆਈ ਇਸ ਕਰਕੇ ਹਾਈ ਕੋਰਟ ਨੂੰ ਬੇਨਤੀ ਕਰਨੇ ਆ ਜੀ, ਮਾਨਯੋਗ ਨੇ ਉਹਨਾਂ ਜੋ ਸਾਡੇ ਪੱਖੇ, ਸਾਡੇ ਕਿਸਾਨ ਦੇ ਪੱਖੇ ਤੇ ਮੁੱਦਾ ਚੁੱਕਿਆ ਵਾ, ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਜਿਹੜੇ ਆਪਣੇ ਕਾਨੂੰਨ ਦਿੱਤੇ ਆ ਉਹ ਵਾਪਸ ਲਏ ਤੇ ਕਿਸਾਨਾਂ ਜ਼ਮੀਨਾਂ ਜਿਹੜੀਆਂ ਨੇ ਉਹ ਵਾਪਸ ਦਿੱਤੀਆਂ ਜਾਣ, ਨਾ ਇਹਨਾਂ ਤੇ ਕੋਈ ਕਾਨੂੰਨ ਲਾ ਕੇ ਜੋ ਇਹਨਾਂ ਪਾਬੰਦੀ ਲਾਈ ਹੈ ਕਿ ਜੇ ਕਿਸਾ- ਕਿਸਾਨ ਨਾ ਉੱਤੇ ਆਪਣੀ ਜ਼ਮੀਨ ਵੇਚ ਸਕਦਾ ਵਾ, ਨਾ ਉੱਤੇ ਲੋਨ ਲੈ ਸਕਦਾ, ਨਾ ਕੋਈ ਬਣਾ ਸਕਦਾ, ਇਹ ਸਾਰੇ ਕਾਨੂੰਨ ਰੱਦ ਕੀਤੇ ਜਾਣ। ਅਸੀਂ ਇਹ ਸਰਕਾਰ ਸਰਕਾਰ ਅੱਗੇ ਅਰਜ਼ ਅਰਜ਼ ਕਰਦੇ ਹਾਂ, ਨਹੀਂ ਤਾਂ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ। ਸਾਡੇ ਵੱਡੇ ਇਕੱਠ ਅੱਗੇ ਵੱਡੇ ਸਾਡੇ ਹੋਰ ਐਲਾਨ ਬਹੁਤ ਵੱਡੇ ਨੇ, ਪਰ ਵੀਹ ਤੀਹ ਦੀ ਰੈਲੀ ਸਾਡੀ ਜਲੰਧਰ ਬਹੁਤ ਵੱਡੀ ਆ, ਉਸ ਤੋਂ ਬਾਅਦ ਹੋਰ ਵੀ ਐਲਾਨ ਸਾਡੇ ਬਹੁਤ ਜ਼ਿਆਦਾ ਨੇ। ਅਸੀਂ ਵੱਡੇ ਸੰਘਰਸ਼ ਲਾਵਾਂਗੇ, ਆਪਣੇ ਹੱਕ ਬਚਾ ਕਰਾਵਾਂਗੇ।
ਮੇਰਾ ਨਾਮ ਹੈ ਬਲਕਾਰ ਸਿੰਘ, ਪਿੰਡ ਨੌਸ਼ਹਿਰਾ। ਪੰਜਾਬ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅਸੀਂ ਅੱਜ ਇਕੱਠ ਕੀਤਾ ਵੀ ਜਿਹੜੀ ਆ ਸਰਕਾਰ ਧੱਕਾ ਦੇ ਉੱਤੇ ਚੜ੍ਹਦੀ ਜਾਂਦੀ ਆ, ਜ਼ਮੀਨਾਂ ਲੋਕਾਂ ਦੇ ਐਕਵਾਇਰ ਕਰਦੀ ਫਿਰਦੀ ਆ। ਆ ਘਰਾਲੇ ਪਿੰਡ ਦੇ ਵਿੱਚ ਅਠਾਸੀ ਕਿੱਲੇ ਜ਼ਮੀਨ ਜਿਹੜੀ ਆ ਐਕਵਾਇਰ ਕਰਨ ਫਿਰਦੀ ਆ ਤੇ ਇਹਨੂੰ ਅਸੀਂ ਉਸ ਰੋਸ ਮਾਰਚ ਕਰਦੇ ਮੋਟਰਸਾਈਕਲ ਮਾਰਚ ਕੱਢ ਰਹੇ ਆ। ਇਹ ਤੇ, ਅਹ, ਸਰਕਾਰ ਦਾ ਵਿਰੋਧ ਕਰਦੇ ਆ, ਪੰਜਾਬ ਸਰਕਾਰ ਦਾ, ਸੈਂਟਰ ਸਰਕਾਰ ਦਾ। ਬਿਲਕੁਲ ਅਸਰ ਹੋਏਗਾ ਜੀ। ਅਸੀਂ ਅਸਰ ਦੀ ਗੱਲ ਕਰਦੇ ਵੀ ਅਸੀਂ ਤਾਂ ਧੌਣ ਤੋਂ ਗੋਡਾ ਦੇ ਕੇ ਰੱਖਣਾ, ਭਾਵੇਂ ਸਾਡੀ ਜਾਨਾਂ ਚਾਹੇ, ਪਰ ਜ਼ਮੀਨਾਂ ਨਹੀਂ ਦਿੰਦੇ ਇਹਨਾਂ ਨੂੰ। ਤੇ ਜ਼ਮੀਨ ਸਾਡੀ ਮਾਂ ਵਾ, ਅਸੀਂ ਜਦੋਂ ਸਾਡੀ ਮਾਂ ਹੀ ਮਰ ਗਈ ਤੇ ਫੇਰ ਅਸੀਂ ਭੁੱਖੇ ਮਰ ਜਾਂਗੇ। ਉਹ ਰੋਕ ਵੀ ਉਹ ਥੋੜੇ ਚਿਰ ਵਾਸਤੇ ਲਾਈ ਆ, ਪਰ ਸਰਕਾਰ ਆਪਣੀ ਪ- ਨੀਤੀ ਤੇ ਅੜੀ ਹੋਈ ਆ। ਇਹ ਨੀਤੀ ਨੂੰ ਅਸੀਂ ਦਬਾਉਣ ਵਾਸਤੇ ਅਸੀਂ ਇਹ ਕੰਮ ਜਿਹੜਾ ਸ਼ੁਰੂ ਕੀਤਾ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੇਰਾ ਪਿੰਡ ਥੱਲੋਪੁਰ ਹੈ ਤੇ ਅਸੀਂ ਲਾਲ ਸਿੰਘ ਬਾਬਾ ਕੁੱਲੀ ਵਾਲੇ ਦੇ ਇਹ, ਜ਼ੋਨ ਚੋਂ ਹੈ ਜੀ। ਤੇ ਇਹ ਮਾਰਚ ਜਿਹੜਾ ਕੱਢਿਆ ਵਾ, ਜਿਹੜਾ ਹੁਣ ਲੈਂਡ ਸੀਲਿੰਗ ਕਰ ਰਹੇ ਆ ਜੀ ਕਲੋਨੀਆਂ ਬਣਾਉਣ ਵਾਸਤੇ, ਇਹ ਘਰਾਲੇ ਪਿੰਡ ਦੀ ਇਹਨਾਂ ਨੇ ਬਹੁਤ ਜ਼ਮੀਨ ਲੈਣੀ ਹੈ, ਇਸ ਕਰਕੇ ਉਹਦੇ ਰੋਸ ਵਜੋਂ ਤੇ ਜਿਹੜੇ ਚਿੱਪ ਵਾਲੇ ਮੀਟਰ ਇਹਨਾਂ ਨੇ ਲਾਉਣੇ ਆ, ਦੋ ਹਜ਼ਾਰ ਵੀਹ ਦਾ ਜਿਹੜਾ ਬਿਜਲੀ ਸੋਧ ਬਿੱਲ ਇਹਨਾਂ ਨੇ ਲਿਆਂਦਾ, ਉਹ ਚ ਚਿੱਪ ਵਾਲੇ ਮੀਟਰ ਲੱਗ ਕੇ ਲੋਕਾਂ ਨੂੰ ਬਹੁਤ ਤੰਗੀ ਆਉਣੀ ਹੈ ਜੀ। ਉਸ ਕਰਕੇ ਰੋਸ ਵਜੋਂ ਅਸੀਂ ਇਹ ਮਾਰਚ ਕੱਢ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਜੋਤ ਸਿੰਘ ਆ, ਪਿੰਡ ਬੱਲੋਪੁਰ ਦਾ। ਇਹ ਜਿਹੜਾ ਲੈਂਡ ਪੂਲਿੰਗ ਦੇ ਸਾਰੇ ਪੰਜਾਬ ਵਿੱਚ ਅੱਜ ਸਮੂਹ ਮਾ- ਜਿਹੜਾ ਮੋਟਰਸਾਈਕਲ ਮਾਰਚ ਕੀਤਾ ਜਾ ਰਿਹਾ ਵਾ, ਇਸੇ ਸਬੰਧ ਵਿੱਚ ਸਾਡੇ ਗੁਰਦਾਸਪੁਰ ਦੀਆਂ ਵੀ ਜਿੰਨੇ ਵੀ ਕਿਸਾਨ ਸਾਥੀ ਜ- ਜੂਨਾਂ ਹੈਗੀਆਂ, ਇਕੱਠੇ ਹੋ ਕੇ ਜਿਹੜਾ ਅੱਜ ਅਸੀਂ ਅਹ, ਇਹਦਾ ਕਰ ਰਹੇ ਹਾਂ, ਕਿਉਂਕਿ ਸਿਰਫ ਪੰਜਾਬ ਵਿਰੋਧ ਕਰ ਰਹੇ ਹਾਂ। ਵਿਰੋਧ ਸ਼ਾਮਲ ਹੋਣ ਵਾਸਤੇ ਅੱਜ ਅਸੀਂ ਮੋਟਰਸਾਈਕਲ ਮਾਰਚ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।